ਦੋ ਨੇ, ਇੱਕ ਸਾਡਾ ਪਿੰਡ ਆ ਜ਼ਿਮੀਂਦਾਰਾਂ ਦੇ ਹਰੀਜਨ ਦਾ, ਇੱਕ ਸਾਡਾ ਡੇਰਾ ਪੂਰਬੀਆਂ ਦਾ।
ਜੀ, ਡੇਰੇ ਵਾਲਾ।
ਹਾਂ, ਉਹ ਕਹਿੰਦੇ ਨੇ ਅਸੀਂ ਲੈਣੀ ਸਰਪੰਚੀ।
ਜੀ।
ਵੀ ਮਤਲਬ ਉਹ ਧੱਕਾ ਕਰ ਲੈਂਦੇ ਨੇ ਸਾਡੇ ਨਾਲ, ਪਰ ਸਰਪੰਚੀ ਹਮੇਸ਼ਾ ਸਾਡੇ ਪਿੰਡ 'ਚ ਹੀ ਆਉਂਦੀ ਹੈ।
ਜੀ।
ਵੀ ਉਹਨਾਂ ਕਦੇ ਸਰਪੰਚ ਨਹੀਂ ਲੈ ਸਕੇ, ਉਹ ਵੀ ਜਦ ਦੋ ਦੋ ਖੜ੍ਹੇ ਹਾਰ ਜਾਂਦੇ ਨੇ।
ਉਹ ਤਾਂ ਚਾਰ ਚਾਰ ਪੰਜ ਪੰਜ ਗਨਮੈਨ ਉਹਨਾਂ ਦੇ ਨਾਲ ਨੇ ਜੀ।
ਉਹਦੇ ਨਾਲ ਜੀ ਮੂਹਰੇ ਗਨਮੈਨ ਖੜ੍ਹੇ ਨੇ, ਉਹ ਸਾਨੂੰ ਅੰਦਰ ਕਦ ਵੜਨ ਦਊਗੇ ਜੀ?
ਵੀ ਉੱਥੋਂ ਤਾਂ ਆਪਾਂ ਪਹਿਲਾਂ ਪਰਮਿਸ਼ਨ ਲੈ ਕੇ ਜਾਣਾ ਪਊਗਾ, ਫਿਰ ਆਪਣੇ ਕੰਮ ਹੋਣਗੇ।
ਐਵੇਂ ਹੈ ਮੀਨਾਕਸ਼ੀ, ਜਿਹੜੀ ਸਿਕਿਉਰਿਟੀ ਗਾਰਡਸ ਨੇ ਉਹ ਮੇਰੇ ਹਸਬੈਂਡ ਦੇ ਨਾਲ ਨੇ, ਜਿਹੜੇ ਉਹਨਾਂ ਨੂੰ ਪਰਸਨਲ ਸਿਕਿਉਰਿਟੀ ਮਿਲੀ ਹੋਈ ਹੈ, ਕਿਉਂਕਿ ਉਹਨਾਂ ਦੇ ਆਪਣੇ ਕੋਈ ਰੀਜ਼ਨਸ ਨੇ, ਕੁਝ ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ ਗੈਂਗਸਟਰਸ ਤੋਂ, ਤਾਂ ਉਹ ਤਾਂ ਉਹਨਾਂ ਦੀ ਹਿਫਾਜ਼ਤ ਲਈ ਨੇ। ਮੈਂ ਇੱਕ ਸਧਾਰਨ ਔਰਤ ਹਾਂ, ਮੈਂ ਸਧਾਰਨ ਹਾਂ ਅਤੇ ਮੇਰੇ ਨਾਲ ਸਿਰਫ ਇੱਕ ਮੇਰਾ ਡਰਾਈਵਰ ਹੁੰਦਾ ਹੈ ਤੇ ਜਿਹੜੇ ਵੀ ਕੰਮ ਕਰਨੇ ਹੁੰਦੇ ਮੈਂ ਆਪ ਇਕੱਲੇ ਕਰਕੇ ਆਉਂਦੀ ਹਾਂ। ਤਾਂ ਇਸ 'ਚ ਐਸਾ ਕੁਝ ਨਹੀਂ ਹੈਗਾ ਕਿ ਮੇਰੇ ਘਰ 'ਚ ਕੋਈ ਆਊਗਾ ਤੇ ਉਹਨੂੰ ਪਹਿਲੇ ਗਾਰਡਸ ਤੋਂ ਪਰਮਿਸ਼ਨ ਲੈਣੀ ਪਊਗੀ। ਮੇਰੇ ਤਾਂ ਆਪਣਾ ਆਫਿਸ ਡੇਰੇ 'ਚ ਹੈਗਾ। ਅਸੀਂ ਤਾਂ ਕੱਲ੍ਹ ਨੂੰ ਇਹ ਵੀ ਸੋਚਿਆ ਜੇ ਸਰਪੰਚੀ ਮਿਲ ਗਈ ਤਾਂ ਅਸੀਂ ਪੰਚਾਇਤ ਘਰ ਹੀ ਬਣਾ ਲਾਂਗੇ ਪਿੰਡ 'ਚ, ਉੱਥੇ ਜਾ ਕੇ ਮੈਂ ਆਪ ਆਪਣੇ ਲੋਕਾਂ ਦੇ ਕੰਮ ਕਰਾਂਗੀ। ਤਾਂ ਇਸ ਗੱਲ ਤੋਂ ਕੋਈ ਡਰਨ ਦੀ ਲੋੜ ਨਹੀਂ ਕਿ ਮੇਰੇ ਘਰ 'ਚ ਸਿਕਿਉਰਿਟੀ ਗਾਰਡਸ ਨੇ ਤੇ ਉਹਨਾਂ ਨੂੰ ਆਉਣ ਨੂੰ ਕਿਸੇ ਨੂੰ ਮਨਾਹੀ ਹੋਊਗੀ।
ਤੇ ਮੈਮ, ਮੈਨੂੰ ਇਹ ਗੱਲ ਦੱਸੋ ਕਿ 5 ਸਾਲਾਂ ਦੇ ਵਿੱਚ ਉਹਨਾਂ ਦਾ ਹੁਣ ਤੱਕ ਕੀ ਵਿਕਾਸ ਰਿਹਾ?
ਉਹਨਾਂ ਨੇ ਜੀ ਸਾਰਾ ਆਪਣਾ ਲੋਕ ਟਾਈਲ ਲਵਾਈ ਹੈ ਜੀ, ਸਾਰੇ ਕੰਮ ਕਰੇ ਨੇ ਵਧੀਆ, ਐਨ ਪਿੰਡ ਦਾ ਨੁਹਾਰ ਬਦਲੀ ਹੈ ਜੀ। ਹਾਂਜੀ।
ਜੇ ਆਪਣੇ ਘਰ ਦੇ ਮੂਹਰੇ ਦੀ ਗਲੀ ਬਣਾ ਲਈ, ਆਪਣੇ ਘਰ ਕੋਠੇ ਬਣਾ ਲਏ ਵਧੀਆ, ਤੇ ਜੇ ਇਹ ਇਸ ਨੂੰ ਆਪਾਂ ਵਿਕਾਸ ਕਹਿੰਦੇ ਆ, ਤਾਂ ਉਹ ਭੈਣ ਡੇਰੇ 'ਚ ਜਾਵੇ, ਜਾ ਕੇ ਵੇਖੇ ਡੇਰੇ ਦੇ ਹਾਲਾਤ, ਵਿਹੜੇ ਦੇ ਹਾਲਾਤ। ਉੱਥੇ ਛੋਟੇ ਬੱਚੇ ਫਿਰਦੇ ਨੇ ਨੰਗੇ ਪੈਰ, ਉੱਥੇ ਗਲੀਆਂ ਉਹਨਾਂ ਦੀਆਂ ਗੰਦੀਆਂ ਪਈਆਂ ਨੇ, ਗੰਦ ਮੂਹਰੇ ਉਹਨਾਂ ਦੇ ਘਰਾਂ ਦੇ ਮੂਹਰੇ ਪਿਆ, ਉੱਥੇ ਨਿਕਾਸੀ ਦਾ ਕੋਈ ਸਾਧਨ ਨਹੀਂ ਹੈਗਾ। ਕੀ ਇਹ 50 ਸਾਲਾਂ ਵਿੱਚ ਇਸ ਪਿੰਡ ਦਾ ਇਹ ਵਿਕਾਸ ਹੋਇਆ? ਮਾਤਾਵਾਂ ਮੇਰੀਆਂ ਰੋਂਦੀਆਂ ਨੇ ਗਰੀਬੀ ਵਿੱਚ। ਕੀ ਉਸ ਭੈਣ ਨੇ 5 ਸਾਲ 'ਚ ਜਾ ਕੇ ਕਦੀ ਉਹਨਾਂ ਦਾ ਦੁੱਖ ਸੁੱਖ ਸਾਂਝਾ ਕੀਤਾ?
ਵਿਰੋਧੀ ਪਾਰਟੀ ਹੈਗੀ ਵੀ ਕਾਫੀ ਉਹ ਹੈ ਜੀ।
ਰਿਚ ਨੇ ਜੀ।
ਹਾਂਜੀ।
ਸਾਡੇ ਕਿਉਂਕਿ ਆਮ ਪਿੰਡ ਘਰੇਲੂ ਤਾਂ ਹੈਗੇ ਨਹੀਂ।
ਤਾਂ ਤੁਹਾਨੂੰ ਕੀ ਲੱਗਦਾ ਕਿ ਪੈਸੇ ਦੇ ਬਲਬੂਤੇ ਬੰਦਾ ਰਾਜਨੀਤੀ ਜਿੱਤ ਸਕਦਾ ਹੈ?
ਨਹੀਂ ਜੀ, ਇਹ ਤਾਂ ਬਿਲਕੁਲ ਰੋਂਗ ਹੈ ਜੀ। ਪੈਸੇ ਨਾਲ ਤਾਂ ਕਦੇ ਵੀ
ਕਿਉਂਕਿ ਤੁਸੀਂ ਹੁਣ ਕਿਹਾ ਨਾ ਕਿ ਉਹ ਰਿਚ ਫੈਮਿਲੀ ਹੈ ਤਾਂ ਅਸੀਂ ਇੱਕ ਘਰੇਲੂ ਬੰਦੇ, ਮੈਨੂੰ ਤਾਂ ਮੇਰੇ ਜ਼ਿਹਨ 'ਚ ਇਹ ਸਵਾਲ ਆਇਆ ਕਿ ਸ਼ਾਇਦ ਇਹ ਪੈਸਾ ਬਹੁਤ ਮੈਟਰ ਕਰਦਾ ਬੰਦੇ ਦੀ ਲਾਈਫ 'ਚ।
ਰਿਚ ਦਾ ਮਤਲਬ ਇਹ ਹੈ ਜੀ ਵੀ ਕੱਲ੍ਹ ਨੂੰ ਉਹ ਵੀ ਜਿਵੇਂ ਉਹਨੂੰ ਅਫਸਰ ਚਾਹੀ ਜਾਣਦੀ ਆ ਵੀ ਉਹ ਕੁਝ ਵੀ ਕਰ ਸਕਦੇ ਨੇ।
ਪਹੁੰਚ ਦੀ ਗੱਲ ਕੀਤੀ ਤੁਸੀਂ।
ਪਹੁੰਚ ਦੀ ਗੱਲ ਹੈ ਵੀ ਉਹਦੀ ਪਹੁੰਚ ਬਹੁਤ ਉੱਪਰ ਤੱਕ ਹੈ ਜੀ।
ਮੀਨਾਕਸ਼ੀ, ਉੱਪਰ ਤੱਕ ਪਹੁੰਚ ਹੋਣਾ ਤੇ ਵਧੀਆ ਗੱਲ ਹੈ। ਜੇ ਉੱਪਰ ਤੱਕ ਸਾਡੀ ਪਹੁੰਚ ਹੈ ਜਾਂ ਅਫਸਰਾਂ ਨਾਲ ਸਾਡੀ ਕੁਝ ਜਾਣ ਪਛਾਣ ਹੈ, ਤਾਂ ਮੈਂ ਆਪਣੇ ਪਿੰਡ ਦੇ ਕੰਮ ਉਹ ਅਫਸਰਾਂ ਨਾਲ ਹੱਥ ਜੋੜ ਕੇ, ਬੇਨਤੀ ਕਰਕੇ ਆਪਣੇ ਪਿੰਡ ਦੇ ਵਿਕਾਸ ਲਈ ਸਾਰੇ ਕੰਮ ਕਰਾਉਂਗੀ। ਤਾਂ ਇਹ ਤੇ ਇੱਕ ਵਧੀਆ ਗੱਲ ਹੈ, ਮਾੜੀ ਗੱਲ ਤੇ ਕੋਈ ਨਹੀਂ ਹੈਗੀ।
ਇੱਕ ਤਾਂ ਆਪਣਾ ਹੀ ਪਿੰਡ ਦਾ ਪਾਰਕ ਹੈ ਜੀ, ਉਹ ਪਹਿਲ ਪਹਿਲ ਦੇ ਆਧਾਰ 'ਤੇ ਉਹ ਹੋਊਗਾ। ਇੱਕ ਆਪਣਾ ਇੱਧਰ ਥਾਈ ਦਾ ਉਹ ਸਾਰਾ ਕੰਮ ਹੋਏਗਾ ਜੀ। ਇੱਕ ਮੰਦਿਰ ਹੈ ਜੀ ਆਪਦੇ ਰਮਦਾਸੀਆਂ ਦਾ, ਉਹ ਵੀ ਕਰਾਂਗੇ ਜੀ ਅਸੀਂ। ਜਦੋਂ ਜੇ ਵੀ ਸਾਨੂੰ ਮੌਕਾ ਮਿਲਿਆ ਜੀ, ਅਸੀਂ ਜ਼ਰੂਰ ਕਰਾਂਗੇ। ਜੋ ਵੀ ਪੈਂਡਿੰਗ ਰਹਿ ਗਈ ਜੀ, ਅਸੀਂ ਸਾਰੇ ਕੰਮ ਸਰਕਾਰ ਤੋਂ ਕਰਵਾਵਾਂਗੇ ਜ਼ਰੂਰ।
ਮੈਂ ਉਸ ਭੈਣ ਨੂੰ ਪੁੱਛਾਂਗੀ ਕਿ ਕਦੇ ਉਹ ਰਾਮਦਾਸੀਆਂ ਦੇ ਮੰਦਿਰ 'ਚ ਗਈ ਹੈ? ਕਦੇ ਉਹਨੇ ਕਦਮ ਰੱਖਿਆ ਉਸ ਰਾਮਦਾਸੀਆਂ ਦੇ ਮੰਦਿਰ 'ਚ, ਜਿਹਨੂੰ ਉਹ ਬਣਾਉਣ ਦੀ ਗੱਲ ਕਰਦੀ ਹੈ ਅੱਜ? ਉਸ ਮੰਦਿਰ 'ਚ ਨਾ ਤੇ ਫਰਸ਼ ਹੈ, ਨਾ ਹੀ ਲਾਈਟ ਹੈ। ਜਿਹੜਾ ਡੇਰੇ 'ਚ ਮੰਦਿਰ ਹੈ ਤੇ ਉੱਥੇ ਸ਼ੈੱਡ 'ਚ ਉਹ ਸਾਰਾ ਪਾਣੀ ਚੋਂਦਾ ਤੇ ਉੱਥੇ ਨਾ ਹੀ ਫਰਸ਼ ਹੈ। ਤੇ ਜਦ 50 ਸਾਲਾਂ 'ਚ ਵਿਕਾਸ ਨਹੀਂ ਹੋਇਆ ਤੇ ਹੁਣ ਇਹ ਕੀ ਵਿਕਾਸ ਕਰਨਗੇ?
ਹੁਣ ਆ ਕੇ ਸਾਡੇ ਪਿੰਡ 'ਚ ਇੰਟਰਫੇਅਰ ਕਰ ਰਿਹਾ, ਕਹਿ ਰਿਹਾ ਵੀ ਹਾਂ ਮੈਂ ਸਰਪੰਚੀ ਲੜਨੀ ਆ। ਉਹ ਕਦੇ ਵੀ ਸਾਡੇ ਪਿੰਡ 'ਚ ਨਹੀਂ ਆਇਆ ਹੈਗਾ, ਹੁਣ ਸਰਪੰਚੀ ਵਾਸਤੇ ਉਹ ਆ ਰਿਹਾ।
ਜੇ ਮੈਂ ਬਾਹਰਲੀ ਹੈਗੀ ਅਤੇ ਪਿਛਲੇ 4 ਸਾਲਾਂ ਤੋਂ ਮੈਂ ਇਸੇ ਪਿੰਡ 'ਚ ਰਹਿ ਰਹੀ ਹਾਂ ਔਰ ਇਸ ਪਿੰਡ ਦੇ ਡੇਰੇ ਅਤੇ ਵਿਹੜੇ ਦੇ ਇੱਕ ਇੱਕ ਸਦੱਸਿਆ ਦਾ, ਇੱਕ ਇੱਕ ਪਿੰਡ ਵਾਸੀ ਦਾ ਮੈਨੂੰ ਪਤਾ ਹੈ, ਉਹਨਾਂ ਦੇ ਘਰਾਂ ਦਾ ਪਤਾ ਹੈ, ਉਹਨਾਂ ਦੀ ਮਜਬੂਰੀਆਂ ਦਾ ਪਤਾ ਹੈ, ਮਾਤਾਵਾਂ ਨੂੰ ਕੀ ਦਿੱਕਤ ਹੈ, ਮੇਰੇ ਭੈਣਾਂ ਭਰਾਵਾਂ ਨੂੰ ਕੀ ਦਿੱਕਤ ਹੈ, ਮੇਰੇ ਛੋਟੇ ਬੱਚਿਆਂ ਨੂੰ ਕੀ ਮੁਸੀਬਤ ਆ ਰਹੀ ਹੈ। ਕੀ ਉਹਨਾਂ ਨੂੰ 50 ਸਾਲਾਂ ਵਿੱਚ ਪਤਾ ਚੱਲਿਆ ਕਿ ਇਸ ਪਿੰਡ 'ਚ ਕੀ ਦਿੱਕਤ ਹੈ? ਕੀ ਉਹਨਾਂ ਨੇ ਕਦੇ ਜਾ ਕੇ ਉੱਥੇ ਦੁੱਖ ਸੁੱਖ ਸਾਂਝੇ ਕੀਤੇ ਉਹਨਾਂ ਨਾਲ? ਤਾਂ ਮੈਂ ਬਾਹਰਲੀ ਕਿਵੇਂ ਹੋ ਗਈ? ਮੈਂ ਤਾਂ ਇਸੇ ਪਿੰਡ ਦੀ ਹੈਗੀ, ਇਸੇ ਪਿੰਡ ਦੀ ਹੋਈ ਵਾਸੀ ਰਵਾਂਗੀ।
ਉਹ ਪੋਲਿਟਿਕਸ ਦੇ ਨਾਲ ਉਹਨਾਂ ਦੇ ਪਹਿਲਾਂ ਤੋਂ ਹੀ ਹੈਗੇ ਨੇ ਰਿਲੇਸ਼ਨ ਨੇ ਵੀ ਉਹ ਕਹਿੰਦੇ ਅਸੀਂ ਪਹਿਲਾਂ ਉਰੇ ਸਰਪੰਚ ਬਣਾਂਗੇ, ਫਿਰ ਅਸੀਂ ਗਾਹਾਂ ਐਮਐਲਏ ਖੜਾਂਗੇ, ਅਸੀਂ ਵੀ ਤਾਂ ਸਰਪੰਚੀ ਕਰਨੀ ਸਾਨੂੰ ਕਹਿੰਦੇ।
ਕਿਸੇ ਵੀ ਪਿੰਡ ਦਾ ਧੀ ਪੁੱਤ ਜਦੋਂ ਕੋਈ ਮੰਤਰੀ ਬਣਦਾ ਹੈ, ਕੋਈ ਹੋਰ ਪੋਲੀਟੀਕਲ ਪੋਜੀਸ਼ਨ ਤੇ ਆਉਂਦਾ ਹੈ, ਤਾਂ ਉਹ ਪਿੰਡ ਦਾ ਹੁਲਾਰੇ ਭਰਦਾ ਹੈ। ਉਹ ਤਾਂ ਪਿੰਡ ਦੀ ਖੁਸ਼ੀ ਦੀ ਗੱਲ ਹੈ, ਪਿੰਡ ਦੇ ਮਾਣ ਦੀ ਗੱਲ ਹੈ। ਤੇ ਜੇ ਇੱਥੋਂ ਦੀ ਕੋਈ ਐਮਐਲਏ ਬਣ ਜਾਊਗਾ, ਜੇ ਮੇਰੇ ਹਸਬੈਂਡ ਕੱਲ ਨੂੰ ਐਮਐਲਏ ਬਣ ਜਾਂਦੇ ਨੇ, ਤਾਂ ਉਹ ਸਭ ਤੋਂ ਪਹਿਲੇ ਇਸ ਪਿੰਡ ਦੀ ਨੁਹਾਰ ਬਦਲਣਗੇ। ਤਾਂ ਇਹ ਪਿੰਡ ਦੇ ਮਾਣ ਦੀ ਗੱਲ ਹੈ, ਇਹ ਪਿੰਡ ਦੀ ਖੁਸ਼ੀ ਦੀ ਗੱਲ ਹੈ।
ਬਾਕੀ ਦੇਖੋ ਜੀ, ਮੌਕੇ ਤੇ ਪਲਟਾ ਬਦਲਦੀ ਹੈ ਸਰਕਾਰ, ਕੀ ਕਹਿੰਦੀ ਹੈ।